ਅਕਾਲ ਜੀ, ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰ ਦਿੰਦੇ ਹੁੰਦੇ ਹਾਂ। ਵੀਡੀਓ ਸੋਹਣੀ ਲੱਗੀ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਡੀਓ ਅੱਗੇ ਜ਼ਰੂਰ ਭੇਜਿਆ ਕਰੋ, ਤਾਂ ਕਿ ਸ਼ੇਅਰ ਕਰਕੇ ਨਾ, ਤਾਂ ਕਿ ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰਾਂ ਦਾ ਫਾਇਦਾ ਹੋ ਜੇ। ਤੇ ਤੁਸੀਂ ਨਾ ਸ਼ੇਅਰ ਨਹੀਂ ਮਤਲਬ ਸ਼ੇਅਰ ਨਹੀਂ ਕਰਦੇ, ਇੱਕ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਵੀਡੀਓ ਦੇਖ ਤਾਂ ਲੈਂਦੇ ਹੋ, ਚੈਨਲ ਵੀ ਸਬਸਕ੍ਰਾਈਬ ਕਰਿਆ ਕਰੋ। Nangal Cloth House ਆ ਰਿਹਾ ਨਾ, ਇੱਧਰਲੇ ਪਾਸੇ ਇੱਕ ਉਹਦੇ ਨਾਂ ਦਾ ਸਬਸਕ੍ਰਾਈਬ ਕਰਨ ਦਾ ਰੈੱਡ ਬਟਨ ਹੋਊਗਾ, ਉਹ ਬਟਨ ਨੂੰ ਨੱਪ ਕੇ ਦੂਆ ਬੈਲ ਦਾ ਆਈਕਨ ਹੋਊਗਾ, ਉਹ ਤੇ ਆਲ ਤੇ ਓਕੇ ਕਰਕੇ ਭੇਜ ਦਿਓ, ਆਲ ਤੇ ਓਕੇ ਕਰ ਲਓ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਸੂਟ ਆਪਾਂ ਜਿਵੇਂ ਆਹ ਸੂਟ ਸੀਗੇ ਵੇਚੇ ਸੀਗੇ ਆਪਾਂ 500 ਦੇ ਚਾਰ, ਇਹ ਹੁਣ ਮੇਰੇ ਕੋਲ ਗਿਣਤੀ ਦੇ 14-15 ਸੂਟ ਰਹਿ ਗਏ ਸਾਰੇ। ਬਹੁਤ ਤੁਸੀਂ ਪਿਆਰ ਦਿੱਤਾ ਵੀਡੀਓ ਨੂੰ, ਬਹੁਤ ਆਪਾਂ ਸੂਟ ਵੇਚਤੇ। ਹੁਣ ਇਹਦੇ 'ਚ ਹੀ ਮਤਲਬ ਗਾਹਾਂ ਮੰਗ ਰਹੇ ਆ ਸੂਟ, ਮਤਲਬ ਕਿ ਚਲੋ ਵੀ ਆਪਾਂ ਵਧਾਤੇ ਆ, ਆਪਾਂ ਵਧਾਤੇ ਆ। ਹੁਣ ਸੂਟ ਜਿਵੇਂ ਇਹ ਸੀਗੇ, ਪਹਿਲਾਂ ਮੈਂ ਇਹ 500 ਦੇ ਤਿੰਨ ਵੇਚਦਾ ਹੁੰਦਾ ਸੀ ਸੂਟ, ਇਹ 500 ਤਿੰਨ ਸੀ। ਹੁਣ ਮੈਂ ਇਹ ਰੇਟ ਇਹਦਾ ਵੀ ਕਰਤਾ। ਇਹ ਲੈ ਲਓ ਜੀ, 500 ਦੇ ਚਾਰ ਸੂਟ ਨੇ। Nangal Cloth House Mahal Kalan, Mahal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਲਓ ਜੀ, ਉਦੋਂ ਬਾਅਦ ਇੱਕ ਆਹ ਕਲਰ 'ਚ ਪਿਆ ਸੂਟ, ਲਓ ਜੀ ਦੇਖੋ, ਇਹ ਚਾਰ ਹੈਗੇ ਆ। ਆ ਜਾ ਰੱਖੇ ਨੇੜੇ ਆ ਜਾ। ਉਦੋਂ ਬਾਅਦ ਦੇਖੋ ਜੀ, ਇਹ ਹੈਗਾ ਕਰੇਬ, ਚਾਰ ਪੰਜ ਸੂਟ ਤੁਹਾਨੂੰ ਇਹ ਕਲਰ 'ਚ ਮਿਲ ਜਾਣਗੇ ਜੀ, ਠੀਕ ਆ। 500 ਦੇ ਚਾਰ ਨੇ ਜੀ ਉਹੀ। ਉਸ ਤੋਂ ਬਾਅਦ ਫਿਰ ਇੱਕ ਇਹ ਕਲਰ ਆ ਗਿਆ ਜੀ, ਇਹ ਵੀ ਹੈਗਾ ਮਤਲਬ ਕਰੇਬ, ਪੂਰਾ 5 ਮੀਟਰ ਦਾ ਸੂਟ ਹੋਊਗਾ ਛੋਟੇ ਪਣੇ ਦਾ, ਤੇ ਇਹ ਵੀ 500 ਦੇ ਚਾਰ ਆ ਜੀ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਔਰਗੈਂਜਾ। ਲਓ ਜੀ, ਇਹ ਔਰਗੈਂਜਾ ਦੇ ਵਿੱਚ ਤਿੰਨ ਸੂਟ ਮੇਰੇ ਕੋਲੇ ਇਹ ਕਲਰ 'ਚ ਬਚਦੇ ਆ। ਜਿਹੜਾ ਕੋਈ ਲੈਣਾ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ ਵਾਪਸ। ਤੇ ਉਸ ਤੋਂ ਬਾਅਦ ਜਿਓਰਜੈਟ, ਸੌਰੀ ਜਿਓਰਜੈਟ ਆ ਇਹ, ਇਹਦੇ ਵਿੱਚ ਲਓ ਜੀ ਇੱਕ ਇਹ ਕਲਰ ਆ, ਇਹ ਸਿੰਗਲ ਸੂਟ ਹੈ ਜੀ ਇੱਕ, ਠੀਕ ਆ। ਉਸ ਤੋਂ ਬਾਅਦ ਇੱਕ ਆ ਇਹਦੇ ਚ ਸੇਮ ਡਿਜ਼ਾਈਨ ਦੇ ਵਿੱਚ ਪੀਲਾ ਕਲਰ ਮਿਲ ਜੂਗਾ, ਇਹ 'ਚ ਦੋ ਸੂਟ ਪਏ ਆ। ਫਿਰ ਇੱਕ ਆ ਪਿੰਕ ਮਿਲ ਜੂਗਾ, ਇਹ 'ਚ ਵੀ ਦੋ ਸੂਟ ਪਏ ਆ, ਠੀਕ ਆ। ਉਸ ਤੋਂ ਬਾਅਦ ਇੱਕ ਆ ਰੈੱਡ ਕਲਰ 'ਚ ਸੂਟ ਆ, ਇਹ ਆਪਣੇ ਕੋਲ ਚਾਰ ਪੰਜ ਹੈਗੇ ਆ, ਇਹ 'ਚ ਵੀ ਮਿਲ ਜਾਣਗੇ। ਇੱਕ ਆ ਕਲਰ ਪਿਆ, ਲਓ ਜੀ ਦੇਖੋ, ਇੱਕ ਇਹ ਕਲਰ ਪਿਆ, ਉਸ ਤੋਂ ਬਾਅਦ ਇੱਕ ਇਹ ਕਲਰ ਆ ਯੈਲੋ। ਇਹ ਹੈਗੇ ਆ 500 ਦੇ ਚਾਰ ਸੂਟ, ਸੇਮ ਰੱਖਾਂਗੇ ਜੀ। ਉਸ ਤੋਂ ਬਾਅਦ ਔਰਗੈਂਜਾ ਚ ਆ ਗਏ। ਔਰਗੈਂਜਾ ਦੇ ਵਿੱਚ ਪਲੇਨ ਇੱਕ ਇਹ ਕਲਰ ਪਿਆ, ਇਹ ਛੋਟਾ ਪਣਾ ਮਤਲਬ 3 ਮੀਟਰ ਹੋਊਗਾ, ਵੱਡਾ ਪਣਾ ਹੋਇਆ ਤਾਂ 3.5 ਮੀਟਰ ਹੋਊਗਾ, ਪੂਰਾ ਸੂਟ ਦੇਵਾਂਗੇ, ਠੀਕ ਆ। ਮੈਂ ਇੱਥੇ ਲਾ ਦੇਣਾ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਜੀ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਸੂਟ ਤੁਹਾਡਾ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ ਜੀ। ਦੁਕਾਨ ਤੋਂ ਆ ਕੇ ਲੈ ਕੇ ਦੁਕਾਨ ਤੋਂ ਆ ਜਾਓ। ਆਪਣੀ ਦੁਕਾਨ ਦਾ ਨਾਮ ਆ ਜੀ Nangal Cloth House. ਉਸ ਤੋਂ ਬਾਅਦ ਮਹਿਲ ਕਲਾਂ ਆਪਣੀ ਦੁਕਾਨ ਆ ਜੀ, ਬਾਜ਼ਾਰ ਦੇ ਵਿੱਚ ਪੀਰਖਾਨਾ ਗਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਮਤਲਬ ਕੁਰੀਅਰ ਵੀ ਕਰਵਾ ਦਾਂਗੇ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਪਹਿਲਾਂ ਦੱਸ ਰਿਹਾ ਜੀ, ਪੈਸੇ ਐਡਵਾਂਸ ਦੇਣੇ ਪੈਣਗੇ। ਉਸ ਤੋਂ ਬਾਅਦ ਸੂਟ ਤੁਹਾਡਾ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ, 4-5 ਦਿਨਾਂ 'ਚ ਤੁਹਾਨੂੰ ਮਿਲ ਜੂਗਾ। ਦੁਕਾਨ ਦਾ ਨਾਮ ਫੇਰ ਦੱਸ ਰਿਹਾ, Nangal Cloth House ਆ ਜੀ, ਤੇ ਮਹਿਲ ਕਲਾਂ ਦੁਕਾਨ ਆ ਬਾਜ਼ਾਰ ਦੇ ਵਿੱਚ। ਜਿਹੜਾ ਵੀ ਸੂਟ ਲੈਣਾ 500 ਦੇ ਚਾਰ ਨੇ, ਸ਼ਿਪਿੰਗ ਚਾਰਜ 100 ਰੁਪਏ ਆਈਡੀਆ ਲੱਗੂਗਾ ਤੇ 600 ਰੁਪਏ ਦੇ ਤੁਹਾਨੂੰ ਚਾਰ ਘਰੇ ਪੈ ਜਾਣਗੇ। ਜੇ ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਆ ਕੇ ਲੈ ਜਾਓ, ਘਰੇ ਦੁਕਾਨ ਤੇ ਪੈਣਗੇ ਤੁਹਾਨੂੰ 500 ਦੇ ਚਾਰ। ਇਹ ਤੋਂ ਸਸਤਾ ਕੁਝ ਨਹੀਂ ਮਿਲ ਸਕਦਾ। ਮੈਂ ਹੀ ਸੂਟ ਪਹਿਲਾਂ ਇਹ 500 ਤਿੰਨ ਵੇਚਦਾ ਸੀ ਤੇ ਹੁਣ 500 ਦੇ ਚਾਰ ਨੇ। Nangal Cloth House Mahal Kalan, Mahal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਨੰਬਰ ਹੈਗਾ 9494316000 ਤੇ ਕੰਟੈਕਟ ਕਰ ਲਓ, ਕਾਲ ਕਰ ਲਓ, WhatsApp message ਕਰ ਲਓ, ਸੂਟ ਤੁਹਾਡਾ ਡਾਕ ਰਾਹੀਂ ਘਰੇ ਪਹੁੰਚਾ ਦਾਂਗੇ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਾਲ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।